ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਪਾਲਕ ਪਨੀਰ। ਬਹੁਤ ਸੌਖਾ ਤਰੀਕਾ ਤੇ ਨਾਲ ਮੈਂ ਤੁਹਾਨੂੰ ਦੱਸੂੰਗੀ ਇੱਕ ਸਪੈਸ਼ਲ ਮਸਾਲਾ ਜਿਹੜਾ ਆਪਾਂ ਪਾਲਕ ਪਨੀਰ ਦੇ ਵਿੱਚ ਪਾਉਂਦੇ ਆ। ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਕਹਿੰਦੀ ਆ ਵੀ ਹਰ ਸਬਜ਼ੀ ਦੇ ਵਿੱਚ ਗਰਮ ਮਸਾਲਾ ਨਹੀਂ ਜਾਂਦਾ, ਹਰ ਸਬਜ਼ੀ ਦੀ ਕਹਾਣੀ ਵੱਖਰੀ ਆ ਤੇ ਹਰੇਕ ਸਬਜ਼ੀ ਨਾਲ ਵੱਖਰਾ ਮਸਾਲਾ ਹੁੰਦਾ, ਜਿਹਦੇ ਨਾਲ ਇਹਦਾ ਸਵਾਦ ਆ ਜਿਹੜਾ ਦੁੱਗਣਾ ਹੋ ਜਾਂਦਾ। ਤੇ ਸਬਜ਼ੀ ਜਿਹੜੀ ਆਪਾਂ ਬਣਾਵਾਂਗੇ ਜੀ ਚੁੱਲ੍ਹੇ ਤੇ, ਚੁੱਲ੍ਹੇ ਤੇ ਵੀ ਸਵਾਦ ਵੱਧਦਾ ਆਪਣੀ ਸਬਜ਼ੀ ਦਾ। ਗੋਹੇ ਆਪਾਂ ਲਾ ਲਿਆ, ਲੱਕੜ ਲਾ ਲਈ ਆ ਤੇ ਅੱਗ ਆਪਾਂ ਮਚਾ ਲਾਂਗੇ। ਸਭ ਤੋਂ ਪਹਿਲਾਂ ਆਪਾਂ ਪਾਲਕ ਨੂੰ ਉਬਾਲਾਂਗੇ। ਬਹੁਤ ਸੌਖਾ ਤਰੀਕਾ, ਜੇ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਪਾਲਕ ਪਨੀਰ ਘਰੇ ਬਣਾ ਲਿਆ ਮਸਾਲੇ ਨਾਲ, ਤੁਸੀਂ ਕਦੇ ਵੀ ਕਿਸੇ ਢਾਬੇ ਰੈਸਟੋਰੈਂਟ ਦੇ ਵਿੱਚ ਪਾਲਕ ਪਨੀਰ ਨਹੀਂ ਖਾਣਾ, ਤੁਸੀਂ ਆਪਣੇ ਘਰੇ ਬਣਾ ਕੇ ਖਾਓਗੇ। ਇੰਨਾ ਕੁ ਜ਼ਿਆਦਾ ਵਧੀਆ। ਤੇ ਇਹ ਪਾਲਕ ਪਨੀਰ ਸਭ ਤੋਂ ਸੌਖੀ ਰੈਸਪੀ ਆ, ਬਹੁਤ ਛੇਤੀ ਬਣ ਜਾਂਦਾ। ਲਓ ਜੀ, ਇਹ ਲਈ ਆਪਾਂ ਪਾਲਕ, ਪਾਲਕ ਆਪਣੇ ਘਰ ਦੀ ਆ, ਨਾਨਕਿਆਂ ਤੋਂ ਆਈ ਆ, ਸਰਦਾਰ ਜੀਆਂ ਦੇ ਨਾਨਕਿਆਂ ਤੋਂ। ਮੰਮੀ ਗਏ ਵੇ ਸੀ, ਉਹ ਲੈ ਕੇ ਆਏ ਨੇ। ਚੰਗੀ ਤਰ੍ਹਾਂ ਮੈਂ ਇਹਨੂੰ ਧੋ ਕੇ ਸੁਕਾ ਲਿਆ ਸੀ, ਸਾਰਾ ਪਾਣੀ ਜਿਹਾ ਨਿਚੋੜਤਾ ਸੀ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਮੋਟਾ-ਮੋਟਾ ਕੱਟ ਲਾਂਗੇ। ਜੇ ਤੁਸੀਂ ਚਾਹੋ ਇਹਨੂੰ ਪੂਰਾ ਸਾਬਤਾ ਵੀ ਪਾ ਸਕਦੇ ਹੋ, ਪਰ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀ, ਇਸੇ ਕਰਕੇ ਮੈਂ ਇਹਨੂੰ ਮੋਟਾ-ਮੋਟਾ ਜਿਹਾ ਕੱਟ ਕੇ ਪਾ ਦੂੰਗੀ। ਸਾਫ਼ ਕਰ ਲਿਆ ਸੀ ਚੰਗੀ ਤਰ੍ਹਾਂ, ਮੈਂ ਦੇਖ ਲਿਆ ਸੀ ਵੀ ਕੋਈ ਪੱਤਾ ਵਿੱਚੋਂ ਚੈੱਕ ਕਰ ਲਿਆ ਸੀ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਨੂੰ ਚੈੱਕ ਕਰਨਾ ਬਹੁਤ ਜ਼ਰੂਰੀ ਹੁੰਦਾ। ਸਾਰੀ ਪਾਲਕ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਕੱਟ ਲਾਂਗੇ ਤੇ ਜਦੋਂ ਤੱਕ ਆਪਣਾ ਪਾਣੀ ਗਰਮ ਹੁੰਦਾ, ਇਹ ਪ੍ਰੋਸੈਸ ਆਪਣਾ ਹੋ ਜਾਊਗਾ। ਪਾਲਕ ਹਮੇਸ਼ਾ ਗਰਮ ਪਾਣੀ ਕਰਕੇ ਪਾਉਣੀ ਆ, ਠੰਡੇ ਪਾਣੀ ਦੇ ਵਿੱਚ ਕਦੇ ਵੀ ਪਾਲਕ ਨਹੀਂ ਪਾਉਣੀ। ਜਿਹੜਾ ਆਪਣੇ ਪਾਲਕ ਪਨੀਰ ਦਾ ਰੰਗ ਆ ਉਹ ਸੋਹਣਾ ਨਹੀਂ ਆਉਣਾ, ਪਾਲਕ ਨੇ ਕਾਲੇ ਹੋ ਜਾਣਾ। ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਤੁਸੀਂ ਥੋੜ੍ਹੀ ਜਿਹੀ ਪਾਲਕ ਜਦੋਂ ਆਪਾਂ ਉਬਾਲਦੇ ਹਾਂ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਪਾ ਸਕਦੇ ਹਾਂ, ਉਹਦੇ ਨਾਲ ਵੀ ਪਾਲਕ ਦਾ ਰੰਗ ਕਦੇ ਵੀ ਖਰਾਬ ਨਹੀਂ ਹੁੰਦਾ। ਜਿਨ੍ਹਾਂ ਨੂੰ ਵਧੀਆ ਕਲਰ ਦਾ ਪਾਲਕ ਚਾਹੀਦਾ, ਪਾਲਕ ਪਨੀਰ ਚਾਹੀਦਾ, ਤਾਂ ਤੁਸੀਂ ਥੋੜ੍ਹੀ ਜਿਹੀ ਹਲਦੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾਈ। ਆਪਾਂ ਸਿਰਫ ਇਹਨੂੰ ਇੱਕ ਉਬਾਲਾ ਦੇਣਾ। ਕਾਫੀ ਜ਼ਿਆਦਾ ਆਪਣਾ ਜਿਹੜਾ ਮਿੱਟੀ ਦਾ ਬਰਤਨ ਆ ਭਰ ਗਿਆ ਤੇ ਮਿੱਟੀ ਦੇ ਬਰਤਨ ਦਾ ਸਵਾਦ ਹੀ ਅਲੱਗ ਆ। ਬਹੁਤ ਜ਼ਿਆਦਾ ਤੱਤ ਨੇ ਮਿੱਟੀ ਦੇ ਬਰਤਨ ਦੇ ਵਿੱਚ, ਇਹ ਖਾਣੇ ਨੂੰ ਨਾ ਦੁੱਗਣਾ ਬਣਾ ਦਿੰਦਾ ਆਪਣੇ ਨੂੰ। ਜਿੰਨਾ ਤੁਹਾਡਾ ਖਾਣਾ ਹੈਲਦੀ ਆ ਉਸ ਤੋਂ ਵੀ ਜ਼ਿਆਦਾ ਇਹ ਵਧਾ ਦਿੰਦਾ, ਕਿਉਂਕਿ ਇਹ ਆਪਣੇ ਗੁਣ ਦਿੰਦਾ। ਲਓ ਜੀ, ਪਾਲਕ ਆਪਣੀ ਥੱਲੇ ਚਲੀ ਗਈ ਸੀ, ਆਪਾਂ ਉਦੋਂ ਹਿਲਾ ਤਾ ਵਧੀਆ ਚੰਗੀ ਤਰ੍ਹਾਂ ਇਹਨੂੰ ਉਬਾਲਾ ਆ ਗਿਆ। ਤਕਰੀਬਨ ਆਪਾਂ 2 ਮਿੰਟ ਪਾਲਕ ਨੂੰ ਉਬਾਲਿਆ, ਇਹਨੂੰ ਆਪਾਂ ਥੱਲੇ ਰੱਖ ਦਾਂਗੇ ਤੇ ਨੰਗਾ ਕਰ ਦਿਆਂਗੇ ਤਾਂ ਕਿ ਇਹ ਠੰਡਾ ਹੋ ਜਾਏ। ਜਾਲੀ ਦੇਤੀ ਸੀ ਮੈਂ। ਲਓ ਜੀ, ਠੰਡਾ ਹੋ ਗਿਆ ਇਹ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਦਾਂਗੇ ਬਲੈਂਡਰ ਦੇ ਨਾਲ।
ਬਿਲਕੁਲ ਤੁਸੀਂ ਠੰਡਾ ਕਰਨ ਤੋਂ ਬਾਅਦ ਹੀ ਇਹਨੂੰ ਗ੍ਰਾਈਂਡ ਕਰਨਾ, ਮਿਕਸੀ ਦੇ ਜੱਗ 'ਚ ਵੀ ਕਰ ਸਕਦੇ ਹੋ, ਉਹਦੇ ਤਾਂ ਬਿਲਕੁਲ ਹੀ ਠੰਡਾ ਕਰਕੇ ਪਾਇਓ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਹਜੇ ਬਲੈਂਡਰ ਨਾਲ ਗਰਮ ਚੱਲ ਜਾਂਦਾ। ਚੰਗੀ ਤਰ੍ਹਾਂ ਕਰ ਲਾਂਗੇ ਤਾਂ ਕਿ ਕੋਈ ਵੀ ਪੱਤਾ ਜਿਹੜਾ ਸਾਬਤਾ ਵਿੱਚ ਨਾ ਰਹੇ, ਮੂੰਹ 'ਚ ਕੁਛ ਨਹੀਂ ਆਉਣਾ ਚਾਹੀਦਾ ਪਾਲਕ ਪਨੀਰ ਦੇ, ਫੇਰ ਹੀ ਸਵਾਦ ਲੱਗਦਾ ਇਹ। ਜੇ ਮੂੰਹ 'ਚ ਕੁਛ ਦਾਣੇ ਜਿਹੇ ਆਈ ਜਾਣ ਤਾਂ ਇਹ ਵਧੀਆ ਨਹੀਂ ਲੱਗਦਾ ਹੁੰਦਾ। ਲਓ ਜੀ, ਨਾਲ ਹੀ ਆਪਾਂ ਗਾਰਾ ਲਾ ਕੇ ਕੜਾਹੀ ਰੱਖ ਲੈਂਦੇ ਹਾਂ, ਤੜਕਾ ਲਾ ਦਿੰਦੇ ਹਾਂ ਇਹਨੂੰ। ਇਹ ਪਿਆਜ਼ ਲਏ ਨੇ ਮੈਂ, ਅਦਰਕ ਲਿਆ, ਲਸਣ ਲਈ ਆ ਤੇ ਹਰੀਆਂ ਮਿਰਚਾਂ ਲਈਆਂ ਨੇ। ਇਹਨਾਂ ਦਾ ਆਪਾਂ ਕੁੰਡੇ ਦੇ ਵਿੱਚ ਪੇਸਟ ਬਣਾਵਾਂਗੇ। ਤੇ ਨਾਲ ਹੀ ਮੈਂ ਇੱਕ ਲਿਆ ਜੀ ਟਮਾਟਰ। ਪਹਿਲਾਂ ਆਪਾਂ ਟਮਾਟਰ ਤੇ ਪਿਆਜ਼ ਨੂੰ ਚੌਪ ਕਰ ਲਾਂਗੇ। ਇਹਦੇ ਵਿੱਚ ਆਪਾਂ ਲੂਣ ਪਾ ਕੇ ਛੱਡ ਦਾਂਗੇ ਇਹਨੂੰ, ਕਿਉਂਕਿ ਆਪਾਂ ਲਸਣ ਤੇ ਅਦਰਕ ਬਾਅਦ ਚੋਂ ਪਾਵਾਂਗੇ ਮਸਾਲੇ ਦੇ ਵਿੱਚ, ਪਹਿਲਾਂ ਪਿਆਜ਼ ਤੇ ਟਮਾਟਰ ਨੂੰ ਭੁੰਨਾਂਗੇ। ਸੋ ਆਪਾਂ ਕੜਾਹੀ ਰੱਖੀ ਹੋਈ ਆ, ਜਦੋਂ ਤੱਕ ਕੜਾਹੀ ਦਾ ਪਾਣੀ ਸੁੱਕਦਾ ਆਪਾਂ ਉਦੋਂ ਤੱਕ ਇਹਨੂੰ ਚੌਪ ਕਰ ਲਾਂਗੇ, ਤਾਂ ਕਿ ਆਪਣਾ ਕੰਮ ਵੀ ਛੇਤੀ ਹੋ ਜੇ ਤੇ ਆਪਣੀ ਕੜਾਹੀ ਵੀ ਸੜੇ ਨਾ। ਜਦੋਂ ਨਾਲ ਨਾਲ ਆਪਾਂ ਇਹ ਕੰਮ ਕਰਦੇ ਹਾਂ ਤਾਂ ਬਹੁਤਾ ਟਾਈਮ ਨਹੀਂ ਲੱਗਦਾ ਸਬਜ਼ੀਆਂ ਨੂੰ। ਕਈ ਵਾਰੀ ਆਪਾਂ ਨੂੰ ਕਾਹਲੀ ਹੁੰਦੀ ਆ, ਪਰ ਜੇ ਆਪਾਂ ਨਾਲ ਨਾਲ ਕੰਮ ਕਰਦੇ ਜਾਈਏ ਤਾਂ ਆਪਣੀ ਆਦਤ ਹੀ ਇੱਦਾਂ ਦੀ ਬਣ ਜਾਂਦੀ ਆ। ਲਓ ਜੀ, ਮੋਟਾ ਮੋਟਾ ਕੱਟ ਕੇ ਆਪਾਂ ਪਾ ਲਿਆ। ਬਿਲਕੁਲ ਬਰੀਕ ਚੌਪ ਕਰ ਲੈਣਾ, ਕਿਉਂਕਿ ਜੇ ਤੁਸੀਂ ਹੱਥਾਂ ਨਾਲ ਕੱਟੋਗੇ ਤਾਂ ਬਹੁਤ ਜ਼ਿਆਦਾ ਬਰੀਕ ਕੱਟਣਾ। ਤੁਸੀਂ ਟਮਾਟਰ ਦੀ ਪਿਊਰੀ ਵੀ ਬਣਾ ਕੇ ਪਾ ਸਕਦੇ ਹੋ, ਕਿਉਂਕਿ ਮੂੰਹ 'ਚ ਕੁਛ ਨਹੀਂ ਆਉਣਾ ਚਾਹੀਦਾ। ਜੇ ਕੋਈ ਵੀ ਮਸਾਲਾ, ਕੋਈ ਪਿਆਜ਼ ਜਾਂ ਅਦਰਕ ਲਸਣ ਦਾ ਕੁਛ ਵੀ ਮੂੰਹ 'ਚ ਆਉਂਦਾ ਤਾਂ ਇਹ ਸਬਜ਼ੀ ਵਧੀਆ ਨਹੀਂ ਲੱਗਦੀ। ਬਿਲਕੁਲ ਗ੍ਰਾਈਂਡ ਕਰ ਦੇਣਾ ਤੁਸੀਂ, ਪੂਰਾ ਇਹਦਾ ਪੇਸਟ ਬਣਾ ਲੈਣਾ। ਇਸੇ ਕਰਕੇ ਮੈਂ ਇੱਥੇ ਲੂਣ ਪਾ ਕੇ ਮਸਾਲੇ ਨੂੰ ਰਗੜਿਆ ਤਾਂ ਕਿ ਇਹਦਾ ਕੋਈ ਵੀ ਪੱਤ ਨਾ ਰਹੇ, ਕਿਉਂਕਿ ਲੂਣ ਪਾਉਣ ਨਾਲ ਜਦੋਂ ਆਪਾਂ ਮਸਾਲੇ ਨੂੰ ਲੂਣ ਪਾ ਕੇ ਰਗੜਦੇ ਹਾਂ ਤਾਂ ਪੱਤ ਨਹੀਂ ਰਹਿੰਦੇ। ਤੇ ਉੱਧਰ ਮੇਰੀ ਪਹਿਲਾਂ ਅੱਗ ਬੁਝ ਗਈ ਸੀ, ਇਸੇ ਕਰਕੇ ਜਿਹੜੀ ਕੜਾਹੀ ਆ ਉਹਦਾ ਪਾਣੀ ਨਹੀਂ ਸੀ ਸੁੱਕਿਆ। ਲਓ ਜੀ, ਉਦੋਂ ਤੱਕ ਆਪਾਂ ਸਾਰੇ ਕੰਮ ਨਿਪਟਾ ਲਏ। ਇੱਧਰ ਮਸਾਲਾ ਵੀ ਰਗੜ ਲਿਆ ਕੁੰਡੇ ਦੇ ਵਿੱਚ। ਮਿਕਸੀ 'ਚ ਜਿੰਨਾ ਮਰਜ਼ੀ ਤੁਸੀਂ ਰਗੜੀ ਜਾਓ, ਪਰ ਕੁੰਡੇ ਵਾਲਾ ਸਵਾਦ ਨਹੀਂ ਆਉਂਦਾ। ਲਓ ਜੀ, ਆਪਾਂ ਪਾਵਾਂਗੇ ਦੇਸੀ ਘਿਓ। ਤੁਸੀਂ ਕੋਈ ਵੀ ਘਿਓ ਤੇਲ ਪਾ ਸਕਦੇ ਹੋ ਜਿਹੜਾ ਤੁਹਾਨੂੰ ਪਸੰਦ ਆ, ਪਰ ਦੇਸੀ ਘਿਓ 'ਚ ਇਹ ਜ਼ਿਆਦਾ ਵਧੀਆ ਬਣਦਾ। ਇੱਕ ਚਮਚਾ ਮੈਂ ਜੀਰੇ ਦਾ ਪਾਇਆ, ਚਮਚਾ ਵੀ ਨਹੀਂ ਪਾਇਆ, ਬਿਲਕੁਲ ਥੋੜ੍ਹਾ ਜਿਹਾ ਜੀਰਾ ਪਾਇਆ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਵੀ ਮੂੰਹ 'ਚ ਕੁਛ ਵੀ ਆਉਂਦਾ ਤਾਂ ਵਧੀਆ ਨਹੀਂ ਲੱਗਦਾ। ਸੋ ਇਹਦੇ 'ਚ ਕਿਸੇ ਮਸਾਲੇ ਦੀ ਲੋੜ ਨਹੀਂ, ਕੋਈ ਖੜ੍ਹੇ ਮਸਾਲੇ ਦੀ ਲੋੜ ਨਹੀਂ। ਆਪਾਂ ਮਸਾਲਾ ਬਣਾਵਾਂਗੇ ਤੇ ਸਾਰੀਆਂ ਚੀਜ਼ਾਂ ਆਪਣੀ ਰਸੋਈ 'ਚ ਹੋਣਗੀਆਂ। ਇਹ ਨਹੀਂ ਹੈਗਾ ਵੀ ਤੁਹਾਡੇ ਕੋਲੇ ਕੋਈ ਰਸੋਈ ਦੇ ਵਿੱਚ ਚੀਜ਼ ਨਹੀਂ ਹੋਣੀ। ਤੁਸੀਂ ਇੱਕ ਵਾਰੀ ਉਸ ਮਸਾਲੇ ਨਾਲ ਇਹਨੂੰ ਬਣਾ ਕੇ ਦੇਖਿਓ, ਉਂਗਲਾਂ ਚੱਟਦੇ ਰਹਿ ਜਾਓਗੇ, ਤੁਹਾਨੂੰ ਯਕੀਨ ਨਹੀਂ ਆਉਣਾ ਵੀ ਤੁਸੀਂ ਇਹਨੂੰ ਘਰੇ ਬਣਾਇਆ। ਲਓ ਜੀ, ਪਹਿਲਾਂ ਆਪਾਂ ਟਮਾਟਰ ਤੇ ਪਿਆਜ਼ ਨੂੰ ਭੁੰਨਾਂਗੇ। ਜਦੋਂ ਤੱਕ ਇਹ ਚੰਗੀ ਤਰ੍ਹਾਂ ਤੇਲ ਘਿਓ ਨਹੀਂ ਛੱਡਦਾ ਉਦੋਂ ਤੱਕ ਆਪਾਂ ਇਹਨੂੰ ਭੁੰਨਾਂਗੇ। ਗਲਣਾ ਜ਼ਰੂਰੀ ਹੈ ਇਹਦੇ ਵਿੱਚ ਪਿਆਜ਼ ਦਾ ਤੇ ਟਮਾਟਰ ਦਾ। ਮੱਠੀ ਮੱਠੀ ਅੱਗ 'ਤੇ ਭੁੰਨਾਂਗੇ, ਕੋਈ ਆਪਾਂ ਨੂੰ ਅੱਗ ਤੇਜ਼ ਕਰਨ ਦੀ ਲੋੜ ਨਹੀਂ।
ਚੰਗੀ ਤਰ੍ਹਾਂ ਇਹਨੇ ਜਿਹੜਾ ਘਿਓ ਆ ਸਾਰਾ ਛੱਡਤਾ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਪੇਸਟ ਜਿਹੜਾ ਆਪਾਂ ਕੁੰਡੇ ਦੇ ਵਿੱਚ ਬਣਾਇਆ ਅਦਰਕ, ਲਸਣ ਤੇ ਹਰੀ ਮਿਰਚ ਦਾ। ਸਾਰੇ ਨੂੰ ਉਤਾਰ ਕੇ ਆਪਾਂ ਵਿੱਚ ਪਾ ਦਾਂਗੇ। ਕੁਛ ਵੀ ਆਪਾਂ ਵੇਸਟ ਨਹੀਂ ਕਰਨਾ, ਕੁੰਡੇ ਦੇ ਨਾਲ ਕੋਈ ਪੇਸਟ ਨਹੀਂ ਛੱਡਣਾ, ਆਪਾਂ ਸਾਰਾ ਪਾ ਲੈਣਾ। ਤੇ ਇਹਨੂੰ ਹਿਲਾ ਕੇ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਵੀ ਜਿਹੜਾ ਘਿਓ ਨਹੀਂ ਛੱਡ ਦਿੰਦਾ। ਲਓ ਜੀ, ਦੇਖ ਲਓ ਲਸਣ ਨੇ ਵੀ ਘਿਓ ਛੱਡਤਾ ਆਪਣੇ ਨੇ। ਤੇ ਆਪਾਂ ਇਹਨੂੰ ਇੱਕ ਅੱਧਾ ਮਿੰਟ ਹੋਰ ਭੁੰਨ ਲੈਂਦੇ ਹਾਂ, ਕਿਉਂਕਿ ਕੱਚੀ ਲਸਣ ਦੀ ਖੁਸ਼ਬੂ ਨਹੀਂ ਆਉਣੀ ਚਾਹੀਦੀ। ਜੇ ਲਸਣ ਤੁਸੀਂ ਪ੍ਰੋਪਰ ਭੁੰਨ ਲਈ ਮਸਾਲੇ ਦੇ ਵਿੱਚ ਤਾਂ ਤੁਹਾਨੂੰ ਕਿਸੇ ਹੋਰ ਮਸਾਲੇ ਦੀ ਵੀ ਲੋੜ ਨਹੀਂ ਹੈਗੀ, ਇੰਨਾ ਕੁ ਵਧੀਆ ਲਸਣ ਟੇਸਟ ਦਿੰਦਾ। ਜੇ ਤੁਸੀਂ ਖਾਂਦੇ ਹੋ ਤਾਂ ਜ਼ਰੂਰ ਪਾਇਆ ਕਰੋ। ਲਓ ਜੀ, ਇੱਥੇ ਆਪਾਂ ਪਾਤਾ ਹਲਦੀ, ਮਿਰਚ ਤੇ ਲੂਣ ਆਪਾਂ ਮਸਾਲੇ ਦੇ ਵਿੱਚ ਪਾਇਆ ਹੋਇਆ ਜਦੋਂ ਆਪਾਂ ਰਗੜਿਆ ਸੀ। ਪਾਲਕ ਪਨੀਰ ਦੇ ਵਿੱਚ ਨਾ ਲੂਣ ਜ਼ਿਆਦਾ ਨਹੀਂ ਪੈਂਦਾ ਪਾਲਕ ਦੇ ਵਿੱਚ, ਕਿਉਂਕਿ ਪਾਲਕ ਪਹਿਲਾਂ ਹੀ ਕਰਾਰੀ ਹੁੰਦੀ ਹੈ। ਤੁਸੀਂ ਇਸ ਗੱਲ ਦਾ ਧਿਆਨ ਰੱਖਿਆ ਕਰੋ, ਪਹਿਲਾਂ ਥੋੜ੍ਹਾ ਲੂਣ ਪਾ ਲਿਆ ਕਰੋ, ਜੇ ਲੋੜ ਹੋਵੇ ਆਪਾਂ ਦੁਬਾਰੇ ਪਾ ਸਕਦੇ ਹਾਂ, ਪਰ ਥੱਲੇ ਲਾਹੀ ਦੇ ਵਿੱਚ ਨਾ ਪਾਇਆ ਕਰੋ, ਕਿਉਂਕਿ ਕੱਚਾ ਲੂਣ ਉੱਤੇ ਪਾ ਕੇ ਖਾਣਾ ਵੀ ਸਾਡੇ ਵਾਸਤੇ ਸਹੀ ਨਹੀਂ ਹੁੰਦਾ। ਪਹਿਲਾਂ ਜਦੋਂ ਸਬਜ਼ੀ ਬਣ ਰਹੀ ਹੁੰਦੀ ਹੈ ਉਦੋਂ ਚੈੱਕ ਕਰਕੇ ਉਦੋਂ ਲੂਣ ਪਾ ਦਿਆ ਕਰੋ ਜੇ ਤੁਹਾਨੂੰ ਘੱਟ ਲੱਗਦਾ। ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਭੁੰਨ ਲਿਆ ਸੀ ਜਦੋਂ ਤੱਕ ਉਹਨੇ ਘਿਓ ਛੱਡਿਆ, ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਤੀ ਜੀ ਪਾਲਕ। ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ ਵਿੱਚ, ਸਾਰਾ ਜਿਹੜਾ ਲੂਣ ਮਿਰਚਾਂ ਵਿੱਚ ਰਲਾ ਦਾਂਗੇ। ਦੇਖ ਲਓ ਤੁਸੀਂ ਕਿੰਨਾ ਵਧੀਆ ਰੰਗ ਆਪਣੀ ਪਾਲਕ ਦਾ, ਜਿਹੋ ਜਿਹੀ ਆਪਾਂ ਪਾਈ ਸੀ ਉਹੋ ਜਿਹਾ ਹੀ ਰੰਗ ਆ, ਕਿਉਂਕਿ ਆਪਾਂ ਇੱਕ ਤਾਂ ਬਹੁਤਾ ਜ਼ਿਆਦਾ ਉਬਾਲਿਆ ਨਹੀਂ, ਆਪਾਂ ਇਹਨੂੰ ਹੁਣ ਪਕਾਵਾਂਗੇ। ਪਹਿਲਾਂ ਬਹੁਤਾ ਨਹੀਂ ਉਬਾਲਣਾ, ਸਿਰਫ ਬਲਾਂਚ ਕਰਨਾ ਆਪਾਂ ਪਾਲਕ ਨੂੰ, ਸੌਫਟ ਕਰਨਾ। ਜਦੋਂ ਆਪਾਂ ਉਬਾਲਦੇ ਹਾਂ ਤੁਸੀਂ ਉੱਥੇ ਬਹੁਤਾ ਨਾ ਉਬਾਲਿਆ ਕਰੋ। ਤੇ ਉਬਾਲਣ ਸਮੇਂ ਜੇ ਤੁਹਾਡੇ ਕੋਲੇ ਧਨੀਆ ਵਗੈਰਾ ਹੋਵੇ ਹਰਾ ਤਾਂ ਤੁਸੀਂ ਉਹ ਜ਼ਰੂਰ ਪਾਇਆ ਕਰੋ, ਉਹਦੇ ਨਾਲ ਵੀ ਜਿਹੜਾ ਸਵਾਦ ਆ ਬਹੁਤ ਜ਼ਿਆਦਾ ਆਉਂਦਾ। ਲਓ ਜੀ, ਇੱਥੇ ਆਪਾਂ ਬਣਾਵਾਂਗੇ ਮਸਾਲਾ। 4 ਚਮਚੇ ਲਏ ਨੇ ਮੈਂ ਸੁੱਕੇ ਧਨੀਏ ਦੇ, ਇੱਕ ਚਮਚਾ ਜਿੰਨਾ ਆਪਾਂ ਧਨੀਆ ਲਿਆ ਉਸ ਤੋਂ ਅੱਧਾ ਆਪਾਂ ਜੀਰਾ ਲੈਣਾ, ਤੇ ਅੱਧੀਆਂ ਆਪਾਂ ਲਈਆਂ ਨੇ ਜੀ ਕਾਲੀਆਂ ਮਿਰਚਾਂ, ਜਿੰਨਾ ਜੀਰਾ ਉਨੀਆਂ ਕਾਲੀਆਂ ਮਿਰਚਾਂ, ਤੇ ਅੱਧਾ ਚਮਚਾ ਲਿਆ ਮੈਂ ਕਾਲੇ ਲੂਣ ਦਾ, 2 ਪਾਈਆਂ ਨੇ ਮੈਂ ਸੁੱਕੀਆਂ ਲਾਲ ਮਿਰਚਾਂ। ਇੱਥੇ ਮੇਰੇ ਕੋਲੇ ਸੌਂਫ ਹੈ ਨਹੀਂ ਸੀ, ਜਿਹੜੀ ਸੌਂਫ ਸੀ ਮੇਰੇ ਕੋਲੇ ਉਹ ਆਲਰੇਡੀ ਭੁੰਨ ਕੇ ਮੇਰੀ ਪੀਸੀ ਹੋਈ ਸੀ, ਸੋ ਮੈਂ ਉਹਨੂੰ ਵਿੱਚ ਮਿਕਸ ਕਰ ਲਿਆ ਸੀ। ਜੇ ਤੁਹਾਡੇ ਕੋਲੇ ਸੌਂਫ ਹੈਗੀ ਆ ਤਾਂ ਤੁਸੀਂ 2 ਚਮਚੇ ਇੱਥੇ ਸੌਂਫ ਦੇ ਜ਼ਰੂਰ ਪਾਇਓ, ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਇਹ ਮਸਾਲਾ ਬਣਦਾ। ਮੈਂ ਉਹਨੂੰ ਫਿਰ ਵਿੱਚ ਨਹੀਂ ਪਾਇਆ ਸੀ ਕਿਉਂਕਿ ਉਹ ਪਹਿਲਾਂ ਹੀ ਭੁੰਨੀ ਹੋਈ ਸੀ ਮੇਰੇ ਕੋਲੇ, ਸਾਬਤ ਹੀ ਸੌਂਫ ਨਹੀਂ ਸੀ, ਜੇ ਹੁੰਦੀ ਮੈਂ ਵਿੱਚ ਪਾ ਲੈਣੀ ਸੀ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਗੈਸ ਆਪਾਂ ਸਲੋ ਰੱਖਣਾ। ਮੈਂ ਜਿਹੜਾ ਲੂਣ ਪਾਇਆ ਉਹ ਕਾਲਾ ਪਾਇਆ। ਇੱਕ ਚਮਚਾ ਆਪਾਂ ਪਾਵਾਂਗੇ ਜੀ ਅਜਮੈਣ ਦਾ। ਅਜਮੈਣ ਬਿਲਕੁਲ ਐਂਡ 'ਤੇ ਪਾਉਣੀ ਆ ਜਦੋਂ ਸਾਰੇ ਮਸਾਲਿਆਂ ਦੇ ਵਿੱਚੋਂ ਵਧੀਆ ਖੁਸ਼ਬੂ ਆਉਣ ਲੱਗ ਗਈ। ਤੇਜ਼ ਨਹੀਂ ਕਰਨਾ ਗੈਸ ਆਪਾਂ। ਜਿਹੜੇ ਤੁਸੀਂ ਜਾਣਦੇ ਹੋ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਲੂਣ ਆਪਾਂ ਕਿਉਂ ਪਾਉਂਦੇ ਹਾਂ। ਪਿੱਛੇ ਜਿਹੜੇ ਵੀਡੀਓ ਦੇਖ ਰਹੇ ਨੇ, ਜਿਹੜੇ ਨਵੇਂ ਆਏ ਨੇ, ਆਪਾਂ ਦੱਸ ਦਈਏ ਵੀ ਲੂਣ ਪਾਉਣ ਨਾਲ ਇੱਕ ਤਾਂ ਮਸਾਲੇ ਬਰਾਬਰ ਭੁੱਜਦੇ ਨੇ, ਦੂਜਾ ਜਿਹੜੀ ਇਹਦੀ ਖੁਸ਼ਬੂ ਆ ਉਹ ਕਾਇਮ ਰਹਿੰਦੀ ਆ, ਲੂਣ ਆਪਦੇ ਵਿੱਚ ਸਮਾ ਲੈਂਦਾ ਖੁਸ਼ਬੂ ਨੂੰ।
ਤੇ ਤੀਜਾ ਇਹ ਪੀਸਣ ਵੇਲੇ ਸੌਖਾ ਰਹਿੰਦਾ। ਲੂਣ ਮੈਂ ਕਾਲਾ ਪਾਇਆ, ਜੇ ਤੁਹਾਡੇ ਕੋਲ ਕਾਲਾ ਲੂਣ ਆ ਤਾਂ ਕਾਲਾ ਲੂਣ ਹੀ ਪਾਇਓ, ਜੇ ਨਾ ਹੋਇਆ ਤਾਂ ਤੁਸੀਂ ਕੋਈ ਹੋਰ ਲੂਣ ਪਾ ਸਕਦੇ ਹੋ, ਪਰ ਕਾਲੇ ਲੂਣ ਦਾ ਸਵਾਦ ਆ ਜਿਹੜਾ ਇਹ ਮਸਾਲੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ। ਸੋ ਕੋਸ਼ਿਸ਼ ਕਰਿਓ ਵੀ ਤੁਸੀਂ ਕਾਲਾ ਲੂਣ ਹੀ ਪਾਓ। ਲਓ ਜੀ, ਮਸਾਲਾ ਆਪਣਾ ਠੰਡਾ ਹੁੰਦਾ, ਗੈਸ ਆਪਾਂ ਬੰਦ ਕਰਤਾ ਸੀ। ਸਾੜਨਾ ਨਹੀਂ ਮਸਾਲਿਆਂ ਨੂੰ, ਇਹ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ। ਪਨੀਰ ਆ ਜਿਹੜਾ ਆਪਾਂ ਘਰੇ ਬਣਾਇਆ, ਇਹਦੀ ਰੈਸਪੀ ਮੈਂ ਪਹਿਲਾਂ ਦਿੱਤੀ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਕਰੀਮੀ ਕਰੀਮੀ ਜਿਹੜਾ ਆਪਣਾ ਪਨੀਰ ਬਣਿਆ ਤੇ ਬਹੁਤ ਸੌਖਾ। ਮੈਂ ਤੁਹਾਨੂੰ ਦਿਖਾਉਣੀ ਆ ਚਾਰ ਚੁਫੇਰਿਓਂ ਵੀ ਦੇਖੋ ਕਿੰਨਾ ਵਧੀਆ ਬਣਿਆ, ਕਿਤੋਂ ਇਹ ਫਟਿਆ ਨਹੀਂ, ਬਹੁਤ ਛੇਤੀ ਜੰਮ ਜਾਂਦਾ, ਸਿਰਫ 15-20 ਮਿੰਟਾਂ ਦੇ ਵਿੱਚ ਹੀ ਪਨੀਰ ਬਣ ਕੇ ਤਿਆਰ ਹੋ ਜਾਂਦਾ। ਤੇ ਤੁਹਾਨੂੰ ਮੈਂ ਕੱਟ ਕੇ ਵੀ ਦਿਖਾਉਂਗੀ ਵੀ ਕਿੰਨਾ ਜ਼ਿਆਦਾ ਸੌਫਟ ਬਣਿਆ। ਇਹ ਨਹੀਂ ਹੈਗਾ ਵੀ ਸਖਤ ਆ ਚੀੜਾ। ਜਿਹੜਾ ਤੁਸੀਂ ਬਾਜ਼ਾਰ ਤੋਂ ਪਨੀਰ ਲੈ ਕੇ ਆਉਂਦੇ ਹੋ ਉਹ ਸਖਤ ਹੋ ਸਕਦਾ, ਘਰ ਦਾ ਬਣਿਆ ਪਨੀਰ ਆ ਜਿਹੜਾ ਉਹ ਸਖਤ ਨਹੀਂ ਹੁੰਦਾ ਤੇ ਨਾ ਹੀ ਇਹ ਸਬਜ਼ੀ ਦੇ ਵਿੱਚ ਪਾਇਆ ਘੁਲਦਾ। ਲਓ ਜੀ, ਸਾਈਡਾਂ ਵਾਲਾ ਜਿਹੜਾ ਪਨੀਰ ਆ ਉਹ ਬੇਟਾ ਖਾਊਗਾ ਕੱਚਾ, ਉਹਨੂੰ ਬਹੁਤ ਜ਼ਿਆਦਾ ਪਸੰਦ ਆ ਕੱਚਾ ਪਨੀਰ ਖਾਣਾ। ਪਨੀਰ ਦੀ ਹਰ ਰੈਸਪੀ ਬਹੁਤ ਪਸੰਦ ਆ ਉਹਨੂੰ, ਜਿਹੜੀ ਮਰਜ਼ੀ ਦੇ ਦਿਓ ਬਣਾ ਕੇ। ਵੈਸੇ ਤਾਂ ਉਹ ਸਾਰੀਆਂ ਸਬਜ਼ੀਆਂ ਖੁਸ਼ ਹੋ ਕੇ ਖਾਂਦਾ, ਬਹੁਤ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਉਹਨੂੰ ਬਹੁਤ ਪਸੰਦ ਨੇ। ਲਓ ਜੀ, ਤੁਸੀਂ ਦੇਖੋ ਕਿੰਨਾ ਵਧੀਆ ਸਪੰਜੀ ਬਣਿਆ ਇਹ ਪੂਰਾ, ਬਹੁਤ ਜ਼ਿਆਦਾ ਨਰਮ ਪਨੀਰ ਬਣਿਆ। ਆਪਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਲਾਂਗੇ। ਤੁਸੀਂ ਮਰਜ਼ੀ ਨਾਲ ਪੀਸ ਵੱਡੇ ਛੋਟੇ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ। ਤੇ ਨਾਲ ਹੀ ਆਪਾਂ ਪਾਲਕ ਨੂੰ ਵੀ ਚੈੱਕ ਕਰ ਲੈਂਦੇ ਹਾਂ। ਪਹਿਲਾਂ ਵੀ ਆਪਾਂ ਢੱਕਤਾ ਸੀ, 5-6 ਮਿੰਟ ਹੋ ਗਏ ਇਹਨੂੰ ਉਬਲਦੀ ਨੂੰ, ਤਕਰੀਬਨ 10 ਮਿੰਟ ਹੋ ਗਏ ਸੀ ਪਾਲਕ ਉਬਲਦਿਆਂ, ਕਿਉਂਕਿ ਆਪਾਂ ਮਸਾਲਾ ਬਣਾਇਆ, ਮੈਂ ਆਟਾ ਵਗੈਰਾ ਵੀ ਗੁੰਨਤਾ ਸੀ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਪਨੀਰ। ਚੰਗੀ ਤਰ੍ਹਾਂ ਪਕਾਉਣਾ, ਕੱਚੀ ਜਿਹੜੀ ਪਾਲਕ ਕੱਚੀ ਨਹੀਂ ਰਹਿਣੀ ਚਾਹੀਦੀ, ਨਹੀਂ ਤਾਂ ਕੱਚੀ ਪਾਲਕ ਦੀ ਨਾ ਸਮੈਲ ਆਉਂਦੀ ਆ ਵਿੱਚੋਂ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ, ਖਾਂਦੇ ਹਾਂ। ਚੰਗੀ ਤਰ੍ਹਾਂ ਪਕਾ ਲੈਣਾ ਪਾਲਕ ਨੂੰ, ਘੱਟੋ ਘੱਟ 10 ਮਿੰਟ ਪਕਾਉਣਾ ਤੜਕਾ ਲਾ ਕੇ। ਲਓ ਜੀ, 5-6 ਮਿੰਟ ਹੋ ਗਏ ਸੀ ਆਪਣੇ ਪਨੀਰ ਨੂੰ ਪਾਇਆ। ਤੇ ਹੁਣ ਆਪਾਂ ਜਿਹੜਾ ਆਪਾਂ ਮਸਾਲਾ ਬਣਾਇਆ ਉਹਨੂੰ ਪਾਵਾਂਗੇ। ਅੱਧਾ ਕੁ ਚਮਚਾ ਮੈਂ ਪਾਤਾ, ਤੁਸੀਂ ਚਮਚਾ ਭਰ ਕੇ ਵੀ ਪਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਪਾ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਲੱਗਦਾ ਇਹ ਮਸਾਲਾ। ਤੇ ਨਾਲ ਤੁਸੀਂ ਆਮਚੂਰ ਪਾਊਡਰ ਵੀ ਪਾ ਸਕਦੇ ਹੋ ਥੋੜ੍ਹਾ ਜਿਹਾ, ਜੇ ਤੁਹਾਨੂੰ ਪਸੰਦ ਆ। ਇਹ ਚਾਟ ਮਸਾਲਾ ਹੀ ਹੈ ਇੱਕ ਤਰ੍ਹਾਂ ਦਾ। ਜੇ ਤੁਹਾਡੇ ਕੋਲੇ ਨਹੀਂ ਹੈਗੇ ਮਸਾਲੇ, ਚਾਟ ਮਸਾਲਾ ਹੈਗਾ, ਤਾਂ ਤੁਸੀਂ ਅੱਧਾ ਚਮਚਾ ਇੱਥੇ ਇੱਕ ਚਮਚਾ ਆਪਣੇ ਹਿਸਾਬ ਨਾਲ ਚਾਟ ਮਸਾਲੇ ਦਾ ਵੀ ਪਾ ਸਕਦੇ ਹੋ ਸਬਜ਼ੀ ਦੇ ਵਿੱਚ। ਉਹਦੇ ਨਾਲ ਵੀ ਇਹ ਸਬਜ਼ੀ ਆ ਜਿਹੜੀ ਬਹੁਤ ਜ਼ਿਆਦਾ ਸਵਾਦ ਬਣਦੀ ਆ, ਪਰ ਗਰਮ ਮਸਾਲਾ ਨਾ ਪਾਇਓ। ਜੇ ਤੁਹਾਨੂੰ ਪਸੰਦ ਆ ਫਿਰ ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ। ਲਓ ਜੀ, ਸਬਜ਼ੀ ਆਪਣੀ ਬਣ ਗਈ। ਪਾਲਕ ਪਾਉਣ ਤੋਂ ਬਾਅਦ ਤਕਰੀਬਨ ਆਪਾਂ 15 ਮਿੰਟ ਪਕਾ ਲਈ, 10 ਮਿੰਟ ਆਪਾਂ ਕੱਲੀ ਪਾਲਕ ਪਕਾਈ ਸੀ ਤੇ 5 ਮਿੰਟ ਆਪਾਂ ਪਨੀਰ ਨਾਲ ਪਕਾ ਲਈ, ਤਾਂ ਕਿ ਜਿਹੜੇ ਮਸਾਲਿਆਂ ਦਾ ਸਵਾਦ ਆ ਪਨੀਰ ਦੇ ਅੰਦਰ ਤੱਕ ਜਾਵੇ। ਤੁਸੀਂ ਦੇਖ ਲਓ ਕਿੰਨਾ ਵਧੀਆ ਆਪਣੀ ਸਬਜ਼ੀ ਦਾ ਰੰਗ ਆਇਆ ਤੇ ਬਿਲਕੁਲ ਵੀ ਪਨੀਰ ਕਿਤੋਂ ਘੁਲਿਆ ਨਹੀਂ।
ਤੁਸੀਂ ਵੀ ਜ਼ਰੂਰ ਬਣਾਇਓ ਆਪਣੀ ਫੈਮਿਲੀ ਵਾਸਤੇ ਤੇ ਮੈਨੂੰ ਕਮੈਂਟ ਕਰਨਾ ਨਾ ਭੁੱਲਿਓ ਵੀ ਤੁਹਾਨੂੰ ਮੇਰੀ ਅੱਜ ਵਾਲੀ ਵੀਡੀਓ ਕਿਵੇਂ ਲੱਗੀ। ਉਮੀਦ ਆ ਵੀ ਤੁਹਾਨੂੰ ਪਸੰਦ ਆਈ ਹੋਊਗੀ। ਲਓ ਜੀ, ਉੱਤੇ ਪਾਵਾਂਗੇ ਆਪਾਂ ਦੇਸੀ ਘਿਓ, ਨਾਲ ਲਵਾਂਗੇ ਰੋਟੀ। ਤੁਸੀਂ ਕੋਈ ਰੋਟੀ ਨਾਲ, ਪਰੌਂਠੇ ਨਾਲ, ਜਿਹਦੇ ਨਾਲ ਤੁਹਾਨੂੰ ਪਸੰਦ ਆ ਤੁਸੀਂ ਖਾ ਸਕਦੇ ਹੋ। ਮੈਂ ਤੁਹਾਨੂੰ ਇੱਥੇ ਜਿਹੜਾ ਪਨੀਰ ਆ ਤੋੜ ਕੇ ਵੀ ਦਿਖਾਊਗਾ ਬੇਟਾ ਵੀ ਕਿੰਨਾ ਜ਼ਿਆਦਾ ਸੌਫਟ ਬਣਿਆ। ਬਾਜ਼ਾਰ ਵਾਲੇ ਪਨੀਰ ਨਾਲੋਂ ਵੀ ਜਿਹੜਾ ਪਨੀਰ ਆ ਘਰੇ ਵਧੀਆ ਬਣਦਾ ਤੇ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਦੁੱਧ ਤੋਂ ਹੀ ਬਣਾਇਆ। ਸੋ ਕੋਸ਼ਿਸ਼ ਕਰਿਆ ਕਰੋ ਵੀ ਪਨੀਰ ਵੀ ਘਰੇ ਬਣਾਇਆ ਜਾਵੇ, ਕਿਉਂਕਿ ਡੇਅਰੀ ਪ੍ਰੋਡਕਟ ਦੇ ਵਿੱਚ ਸਭ ਤੋਂ ਵੱਧ ਮਿਲਾਵਟ ਆ ਰਹੀ ਆ। ਪਤਾ ਨਹੀਂ ਇਹ ਪਨੀਰ ਦੇ ਨਾਂ 'ਤੇ ਕੀ ਕੀ ਵੇਚੀ ਜਾਂਦੇ ਨੇ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ। Thank you.